ਸਾਲਾਨਾ 102 ਛਿੰਝ ਮੇਲਾ ਧੰਨ ਧੰਨ ਬਾਬਾ ਮੀਆਂ ਸਾਹਿਬ ਜੀ ਛਿੰਝ ਮੇਲਾ ਪਿੰਡ ਭਵਾਨੀਪੁਰ, ਕਪੂਰਥਲਾ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ ਪੱਤਰਕਾਰ ਹਰਪਾਲ ਸਿੰਘ ਜੱਜ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਸਾਰੇ ਇਕੱਠੇ ਹੋਏ ਆ ਬਾਰਾ ਭਲਵਾਨ ਜੀ ਦੇ ਵਾਸਤੇ ਤੇ ਮਲਕਿੰਦਰ ਸਿੰਘ ਜੀ ਸੁਨਰ ਤੇ ਪੂਰਾ ਪਿੰਡ ਇੱਥੋਂ ਸਾਰਾ ਇਕੱਠਾ ਹੋਇਆ ਵਾ ਇਹ ਮੇਲਾ ਕਰਵਾਉਣ ਵਾਸਤੇ। ਸਾਰਿਆਂ ਦਾ ਜੀ ਆਇਆਂ ਨੂੰ। 41 ਤੇ 31। ਹਾਂਜੀ, ਪਹਿਲਾ ਇਨਾਮ ਆ ਜੀ 55,000, ਦੂਜਾ ਵਾ ਜੀ 41 ਤੇ ਤੀਸਰਾ ਹੈਗਾ ਜੀ 31,000।
ਬਹੁਤ ਵਧੀਆ ਛਿੰਝ ਹੋਣ ਜਾ ਰਹੀ ਹੈ ਜੀ। ਜੇ ਆਪਾਂ ਪੁਰਾਣੇ ਸਮੇਂ ਦੀਆਂ ਛਿੰਝਾਂ ਦੀ ਗੱਲ ਕਰਦੇ ਹਾਂ ਤੇ ਅੱਜ ਦੀਆਂ ਛਿੰਝਾਂ ਵਿੱਚ ਵੱਖਰਾ ਕੀ ਅੰਤਰ ਦੇਖ ਰਹੇ ਹੋ?
ਦੇਖੋ ਜੀ, ਵੱਖਰਾ ਅੰਤਰ ਤੇ ਇਹੋ ਹੀ ਹੈ ਵੀ ਨਵੀਂ ਜਨਰੇਸ਼ਨ ਨੂੰ ਇੱਕ ਹੋਰ ਮੌਕਾ ਮਿਲ ਰਿਹਾ ਇਹੋ ਜਿਹੇ ਵੀਰਾਂ ਵੱਲੋਂ। ਤੇ ਸਭ ਤੋਂ ਖੂਬਸੂਰਤ ਚੀਜ਼ ਹੈ ਵੀ ਸਾਡਾ ਜਿਹੜਾ ਯੂਥ ਵਾ, ਉਹ ਪੁਰਾਣੀਆਂ ਖੇਡਾਂ, ਪੁਰਾਣੀਆਂ ਯਾਦਾਂ ਨਹੀਂ ਭੁੱਲਿਆ। ਤੇ ਮੇਰੇ ਖਿਆਲ ਨਾਲ ਬੜਾ ਧੰਨਵਾਦ ਹੈ ਇਹਨਾਂ ਵੀਰਾਂ ਦਾ ਜਿਹੜੇ ਪ੍ਰੋਗਰਾਮ ਕਰਾ ਰਹੇ ਨੇ, ਇਹਨਾਂ ਨੂੰ ਹੱਲਾਸ਼ੇਰੀ ਦੇ ਰਹੇ ਨੇ। ਤੇ ਸਾਜ ਹੀ ਵੇਖੋ, ਤੁਹਾਡੇ ਸਾਹਮਣੇ ਹੀ ਹੈ, ਸਾਰੇ ਇੱਥੇ ਖਿਲਮਿਲਾ ਰਹੇ ਨੇ। ਪਰਿਵਾਰਾਂ ਆਪਣੇ ਨਾਲ ਇਕੱਠੇ ਹੋਏ ਨੇ ਤੇ ਬੱਚੇ ਵੀ ਸਾਡੇ ਵੇਖੋ ਸਾਰੇ ਇੱਥੇ ਇਕੱਠੇ ਹੋਏ ਨੇ ਤੇ ਬੜਾ ਵਧੀਆ ਲੱਗਣ ਡਿਆ ਜੀ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ ਵਿਦੇਸ਼ਾਂ ਵਿੱਚੋਂ ਸੰਗਤਾਂ ਦੇਖ ਰਹੀਆਂ ਨੇ, ਦੇਸ਼ਾਂ ਵਿਦੇਸ਼ਾਂ ਵਿੱਚੋਂ, ਖੇਡਾਂ ਨੂੰ ਲੈ ਕੇ ਇੱਕ ਸੰਗਤਾਂ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਆਪਣਾ ਤੇ ਮੈਸੇਜ ਇਹੋ ਹੀ ਹੈ ਵੀ ਜਿੰਨੇ ਇਹੋ ਜਿਹੇ ਉਪਰਾਲੇ ਹੁੰਦੇ ਨੇ, ਉਹਨਾਂ ਨੂੰ ਸਪੋਰਟ ਕਰੋ। ਜ਼ਰੂਰੀ ਨਹੀਂ ਹੈ ਕਿ ਵੱਡਾ ਕਦਮ ਹੀ ਚੁੱਕਣਾ, ਛੋਟੇ ਛੋਟੇ ਕਦਮ ਵੀ ਚੁੱਕੋਗੇ ਤੇ ਬੜੀ ਵੱਡੀ ਇੱਕ ਭੀੜ ਇਕੱਠੀ ਕਰ ਸਕਦੇ ਹੋ ਤੇ ਯੂਥ ਨੂੰ, ਆਪਣੇ ਪੰਜਾਬ ਨੂੰ ਇੱਕ ਤੁਸੀਂ ਨਵਾਂ ਭਵਿੱਖ ਦੇ ਸਕਦੇ ਹੋ।
ਹਾਂਜੀ, ਇਹ ਜਿਹੜੀ ਛਿੰਝ ਵਾ, ਪਹਿਲਵਾਨ ਦਰਬਾਰਾ ਸਿੰਘ ਬਾਰਾ ਪਹਿਲਵਾਨ ਦੇ ਨਾਂ ਤੇ ਕਰਾਈ ਜਾਂਦੀ ਆ। ਤੇ ਇਹ ਸਾਡਾ ਗੁਰੂ ਸੀ, ਮੈਂ ਪਿਆਰਾ ਸਿੰਘ ਬਿੱਲਾ ਪਾਜੀਆਂ ਵਾਲਾ ਮੇਰਾ ਗੁਰੂ ਸੀ, ਉਹਦੇ ਨਾਂ ਤੇ ਅਸੀਂ ਇਹ ਸਾਰਾ ਪਿੰਡ, ਸਾਰਾ ਇਲਾਕਾ, ਮਲਕਿੰਦਰ ਸਿੰਘ, ਉਹਨਾਂ ਦਾ ਬੇਟਾ ਮਨਰੂਪ ਲਾਲੀ ਔਰ ਉਹਨਾਂ ਦੇ ਸਾਰਾ ਪਰਿਵਾਰ ਤੇ ਸਾਰਾ ਪਿੰਡ ਜਿਹੜਾ ਉਹ ਸਾਰੇ ਮਿਲ ਕੇ ਅਸੀਂ ਉਹਨਾਂ ਦੇ ਨਾਂ ਤੇ ਇਹ ਛਿੰਝ ਕਰਾ ਰਹੇ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਇਲਾਕੇ ਨੂੰ, ਸਾਰੇ ਪਿੰਡ ਨੂੰ ਜਿਹੜੀ ਤੰਦਰੁਸਤੀ ਦਿੱਤੀ ਜਾਵੇ। ਇਹ ਔਰ ਆਉਣ ਵਾਲੇ ਜਿਹੜੇ ਬੱਚੇ ਆ, ਉਹਨਾਂ ਨੂੰ ਇਹ ਉਹਨਾਂ ਦਾ ਭਵਿੱਖ ਜਿਹੜਾ ਵਾ, ਚੰਗੇ ਸਪੋਰਟਸਮੈਨ ਬਣਨ, ਨਸ਼ੇ ਤੋਂ ਬਚਣ। ਇਹ ਸਾਡੀ ਸਾਰਿਆਂ ਦੀ ਉਹਨਾਂ ਨੂੰ ਹਦਾਇਤ ਹੈ ਕਿ ਵੀ ਉਹ ਨਸ਼ੇ ਤੋਂ ਬਚਣ ਤੇ ਚੰਗੀਆਂ ਕੁਸ਼ਤੀਆਂ ਕਰਾਉਣ ਤੇ ਲੋਕਾਂ ਦੇ ਵਿੱਚ ਉਤਸ਼ਾਹ ਕਾਫੀ ਹੈ ਆ, ਕਾਫੀ ਲੋਕੀ ਇਸ ਗੱਲ ਨੂੰ ਚੰਗਾ ਸਮਝਦੇ ਆ। ਇਹ ਛਿੰਝ ਤਾਂ ਬਹੁਤ ਪੁਰਾਣੀ ਸੀ, ਭਲਵਾਨ ਬਾਰੇ ਦੇ ਜਦੋਂ ਦਾ ਉਹਨਾਂ ਦਾ 1918 ਵਿੱਚ ਉਹਨਾਂ ਦੀ ਡੈਥ ਹੋਈ ਸੀ, ਉਦੋਂ ਬਾਅਦ ਲਗਾਤਾਰ ਕਰਾਉਂਦੇ ਆ।
ਠੀਕ ਹੈ ਜੀ।
ਹਾਂਜੀ।
ਔਰ ਉਸਤਾਦ ਦਰਬਾਰਾ ਸਿੰਘ ਪਹਿਲਵਾਨ ਕੇ ਐ ਤਾਜ ਵਰਗੇ ਵੱਡੇ ਮੱਲ ਜ਼ਰੂਰ ਕਰਦੇ ਆ। ਅੱਜ ਹਰੀ ਕ੍ਰਿਸ਼ਨ ਕੋਚ ਕਰਦਾ ਸਾਡੇ ਵਿੱਕੀ ਭਾਜੀ, ਚੰਨੀ ਭਾਜੀ ਔਜਲਿਆਂ ਵਾਲੇ।
ਮੈਂ ਜੀ ਸਰਪੰਚ ਚਰਨਜੀਤ ਬਾਜਵਾ, ਪਿੰਡ ਭਵਾਨੀਪੁਰ ਤੋਂ।
ਪਹਿਲੇ ਤਾਂ ਤੁਹਾਨੂੰ ਛਿੰਝ ਦੀ ਬਹੁਤ ਬਹੁਤ ਵਧਾਈ। ਕਿੰਨੀ ਕੁ ਖੁਸ਼ੀ ਤੇ ਕਿੰਨਾ ਕੁ ਉਤਸ਼ਾਹ ਸਰ ਤੁਹਾਨੂੰ ਅੱਜ?
ਦੇਖੋ ਜੀ, ਇਹ ਪਿੰਡ ਭਵਾਨੀਪੁਰ ਵਿੱਚ ਸਾਲਾਨਾ ਮੇਲਾ ਬਾਬਾ ਮੀਆਂ ਸਾਹਿਬ ਜੀ ਦਾ 102ਵਾਂ ਸਾਲਾਨਾ ਮੇਲਾ ਮਨਾਇਆ ਜਾ ਰਿਹਾ ਜੀ। ਬੜੀ ਹੀ ਧੂਮਧਾਮ ਨਾਲ, ਸਰਧਾ ਮੁਤਾਬਕ ਬਹੁਤ ਸੰਗਤਾਂ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੇ। ਬਾਬਾ ਜੀ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ ਨਾ। ਇਸੇ ਤਰ੍ਹਾਂ ਬਾਬਾ ਜੀ ਉਹਨਾਂ ਦੀ, ਅਸੀਂ ਬਾਬਾ ਜੀ ਅੱਗੇ ਫਰਿਆਦ ਕਰਦੇ ਹਾਂ, ਸੰਗਤਾਂ ਦੇ ਆਉਣ ਜਾਣ, ਸੰਗਤਾਂ ਦੀਆਂ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ, ਉਹਨਾਂ ਦਾ ਦਿਨ ਦੁਗਣੀ ਔਰ ਰਾਤ ਚੌਗੁਣੀ ਤਰੱਕੀ ਬਖਸ਼ਣ ਉਹਨਾਂ ਨੂੰ।
ਤੁਹਾਨੂੰ ਜੇ ਗੱਲ ਕੀਤੀ ਜਾਵੇ ਅੱਜ ਕੱਲ੍ਹ ਦੇ ਨੌਜਵਾਨਾਂ ਦੀ, ਪਹਿਲੇ ਦੀ ਛਿੰਝ ਤੇ ਹੁਣ ਦੀ ਛਿੰਝ, ਤੁਹਾਨੂੰ ਕੀ ਫਰਕ ਨਜ਼ਰ?
ਅੱਜ ਤੋਂ ਜੀ ਪਹਿਲਾਂ ਬਹੁਤ ਹੀ ਛੋਟੀ ਛਿੰਝ ਕਰਦੇ ਸੀ ਭਵਾਨੀਪੁਰ ਦੇ ਵਿੱਚ, ਬਾਬਾ ਜੀ ਦੇ ਨਾਮ ਤੇ ਛਿੰਝ ਹੁੰਦੀ ਸੀ, ਬਹੁਤ ਛੋਟੀ ਛਿੰਝ। ਹੁਣ ਆਪਣੇ 5-6 ਸਾਲ ਤੋਂ ਜੀ ਸਰਦਾਰ ਦਰਬਾਰਾ ਸਿੰਘ ਬਹੁਤ ਹੀ ਉੱਚ ਲੈਵਲ ਦੇ ਪਹਿਲਵਾਨ ਭਵਾਨੀਪੁਰ ਦੇ ਵਿੱਚ ਮੰਨੇ ਜਾਂਦੇ ਸੀਗੇ। ਉਸ ਤੋਂ ਬਾਅਦ ਜਦੋਂ ਦੇ 5 ਸਾਲ ਤੋਂ ਬਾਅਦ ਆਪਾਂ ਉਹਨਾਂ ਦੇ ਨਾਮ ਤੇ ਛਿੰਝ ਬਣਾਈ ਜਾ ਰਹੀ ਹੈ। ਉੱਚ ਲੈਵਲ ਦੇ ਪਹਿਲਵਾਨ, ਇੰਟਰਨੈਸ਼ਨਲ ਲੈਵਲ ਦੇ ਪਹਿਲਵਾਨ ਜੋ ਇਸ ਛਿੰਝ ਵਿੱਚ ਪਹੁੰਚ ਕੇ ਪਿੰਡ ਦੀਆਂ ਰੌਣਕਾਂ ਵਧਾਉਂਦੇ ਨੇ ਜੀ ਮੇਲੇ ਦੀਆਂ।
ਹਾਂਜੀ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਸੰਗਤਾਂ, ਆਡੀਅੰਸ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਦੇਸ਼ਾਂ ਵਿੱਚ ਲੋਕ ਤੁਹਾਡੇ ਚੈਨਲ ਦੇ ਥਰੂ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਦੇਸ਼ਾਂ ਵਿੱਚ ਬੈਠੇ ਸੱਜਣ ਆਪਣੇ ਆਪਣੇ ਨਸ਼ੇ ਮੁਕਤ ਹੋਣ ਔਰ ਬਾਬਾ ਜੀ ਦੇ ਚਰਨਾਂ 'ਚ ਲੱਗੇ ਰਹਿਣ, ਇੱਦਾਂ ਹੀ ਸਾਥ ਸਾਡਾ ਦਿੰਦੇ ਰਹਿਣ। ਇਨਾਮ ਜੀ ਪਟਕੇ ਦਾ 2 ਲੱਖ ਰੁਪਈਆ ਇਨਾਮ ਪਟਕੇ ਦਾ ਜੀ। ਉਸ ਤੋਂ ਬਾਅਦ ਛੋਟੀਆਂ ਕੁਸ਼ਤੀਆਂ ਹੋ ਜਾਂਦੀਆਂ ਜੀ। ਕਮ ਸੇ ਕਮ ਆਪਾਂ 10 ਲੱਖ ਰੁਪਈਆ ਹੀ ਕੁਸ਼ਤੀਆਂ ਦਾ ਲਗਾਉਂਦੇ ਹਾਂ ਜੀ।
ਗੱਲ ਕਰੀਏ NRI ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਹੈ ਤੁਹਾਡਾ?
ਨਗਰ ਨਿਵਾਸੀਆਂ ਦੀ, NRI ਵੀਰਾਂ ਦੀ ਔਰ ਲਾਗੇ ਲਾਗੇ ਜੋ ਸਾਡੇ ਲਾਗੇ ਪਿੰਡ ਪੈਂਦੇ ਨੇ, ਉਹਨਾਂ ਦਾ ਬਹੁਤ ਹੀ ਸਹਿਯੋਗ, ਬਹੁਤ ਹੀ ਉੱਚ ਲੈਵਲ ਤੇ ਉਹਨਾਂ ਦਾ ਸਹਿਯੋਗ ਹੁੰਦਾ ਜੀ। ਉਹਦੀ ਸਹਿਯੋਗ ਦੀ ਬਦੌਲਤ ਹੀ ਆਪਾਂ ਇੰਨਾ ਵੱਡਾ ਮੇਲਾ ਮਨਾਇਆ ਜਾਂਦਾ ਜੀ। 102ਵਾਂ ਸਾਲ ਦਾ ਜੀ, ਸ਼ੁਰੂ ਤੋਂ ਹੀ ਛੋਟੀ ਛੋਟੀ ਇੱਕ ਦੋ, ਦੋ ਚਾਰ ਪਹਿਲਵਾਨਾਂ ਤੋਂ ਸ਼ੁਰੂ ਹੋਈ ਸੀਗੀ। ਅੱਜ ਪਹਿਲਾਂ ਸੌਆਂ 'ਚ ਸੀ, ਫਿਰ ਹਜ਼ਾਰਾਂ 'ਚ, ਅੱਜ ਲੱਖਾਂ 'ਚ ਹੈ ਜੀ।
ਸੰਗਤਾਂ ਵਿੱਚ ਉਤਸ਼ਾਹ ਵੀ ਬਹੁਤ ਦੇਖਣ ਨੂੰ ਮਿਲਿਆ ਅੱਜ। ਅਖਾੜਾ ਵੀ ਪੂਰਾ ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ ਨੇ। ਕਿਹੜੇ ਕਿਹੜੇ ਗਾਇਕਾਂ ਦੇ ਅੱਜ?
ਦੇਖੋ ਜੀ, ਆਪਣਾ ਇਹ ਮੇਲਾ 6 ਔਰ 7 ਜੂਨ ਦਾ ਮਨਾਇਆ ਜਾਂਦਾ ਜੀ। 6 ਤਰੀਕ ਨੂੰ ਸਾਡੇ ਨਕਲਾਂ ਦਾ ਪ੍ਰੋਗਰਾਮ ਕੀਤਾ ਜਾਂਦਾ, ਲੰਗਰ ਦਾ ਪ੍ਰੋਗਰਾਮ ਕੀਤਾ ਜਾਂਦਾ, ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾਂਦੀ ਹੈ ਜੀ। 7 ਤਰੀਕ ਨੂੰ ਬਹੁਤ ਹੀ ਧੂਮਧਾਮ ਨਾਲ ਮੇਲਾ, ਜਿਹਦੇ ਵਿੱਚ ਵਲੀਦ ਖਾਨ ਜੀ ਪਹੁੰਚ ਰਹੇ ਨੇ ਸ਼ਾਮ ਨੂੰ ਕਵਾਲ ਦੇ ਟਾਈਮ ਤੇ। ਸਾਡੇ ਬਾਗੀ ਭਾਜੀ ਬਹੁਤ ਉੱਚ ਲੈਵਲ ਦੇ ਜੋ ਗਾਇਕ ਨੇ, ਉਹਨਾਂ ਨੇ ਅੱਜ ਅਖਾੜਾ ਲਾਇਆ ਆਪਣਾ। ਸ਼ਾਮ ਨੂੰ ਜੀ ਫਿਰ ਆਪਣਾ ਲੰਗਰ, ਦਿਨ ਨੂੰ ਲੰਗਰ, ਠੰਡੇ ਮਿੱਠੇ ਛਬੀਲ, ਬਹੁਤ ਹੀ ਸ਼ਰਧਾ ਦੇ ਮੁਤਾਬਕ, ਬਹੁਤ ਉੱਚ ਲੈਵਲ ਦੀ ਸ਼ਰਧਾ ਦੇ ਮੁਤਾਬਕ ਲੋਕੀ ਇੱਥੇ ਸੇਵਾ ਕਰਦੇ ਨੇ ਜੀ।
ਸਰਪੰਚ ਸਾਹਿਬ, ਜੇ ਤੁਸੀਂ ਬੱਚਿਆਂ ਨੂੰ ਆਪਣਾ ਸੰਦੇਸ਼ ਦੇਣਾ ਚਾਹੋਗੇ ਤਾਂ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਮੇਰਾ ਸਾਰਿਆਂ ਨੂੰ ਇਹੀ ਸੰਦੇਸ਼ ਹੋਵੇਗਾ, ਨਸ਼ਿਆਂ ਤੋਂ ਦੂਰ ਰਹੋ, ਨਸ਼ਿਆਂ ਦੇ ਵਿੱਚ ਕੁਛ ਨਹੀਂ ਰੱਖਿਆ, ਆਪਣੀ ਜ਼ਿੰਦਗੀ ਨੂੰ ਨਸ਼ਿਆਂ ਤੋਂ ਦੂਰ ਹੋ ਕੇ ਬਚਾਓ।
ਬਹੁਤ ਬਹੁਤ ਮਿਹਰਬਾਨੀ ਸਰਪੰਚ।
Thank you ਜੀ। ਜੈਕਾਰਾ ਬਾਬਾ ਮੀਆਂ ਸਾਹਿਬ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਮੀਆਂ ਸਾਹਿਬ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜਿਨ੍ਹਾਂ ਦੇ ਅੱਜ ਪਿਆਰ ਭਰੇ ਸੱਦੇ ਤੇ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਨ ਨੂੰ ਮਿਲੇ ਆ, ਸਾਧ ਸੰਗਤ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਦੇ ਵਿੱਚ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇ ਤੌਰ ਤੇ ਵੱਡਾ ਛਿੰਝ ਮੇਲਾ। ਕਹਿੰਦੇ ਛਿੰਝ ਮੇਲੇ ਦੀ ਤਿਆਰੀ ਹੋ ਗਈ, ਢੋਲ ਵੱਜ ਗਏ। ਆਉਂਦੇ ਨੇ ਲੰਗੋਟ ਜਦੋਂ ਸ਼ੇਰ ਕੱਸਦੇ, ਲਿਸ਼ਕਦੇ ਪਿੰਡੇ ਗੁੰਨੇ ਹੋਏ ਤੇਲ ਦੇ, ਮਾਰਦੇ ਦਮਾਮੇ ਜੱਟ ਮੇਲੇ ਆ ਗਏ। ਅੱਜ ਮੇਲਿਆਂ ਦੀਆਂ ਗੱਲਾਂ, ਭਵਾਨੀਪੁਰ ਦੀ ਧਰਤੀ ਉੱਤੇ ਲੱਗੀਆਂ ਹੋਈਆਂ ਰੌਣਕਾਂ। ਇੱਕ ਪਾਸੇ ਇਰਫਾਨ ਤੇ ਬਹੁਤ ਸ਼ਾਨਦਾਰ ਕੁਸ਼ਤੀ, ਕਾਲਾ ਸੰਘਿਆਂ, ਸੰਨੀ ਕਾਲਾ ਸੰਘਿਆਂ ਵਾਲੇ ਦਾ ਐ ਚੰਡਿਆ ਹੋਇਆ ਮੱਲ ਤੇ ਸਰਵੀਰ ਭਾਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਚਰਨਜੀਤ ਸਿੰਘ ਜੀ ਬਾਜਵਾ ਸਰਪੰਚ ਸਾਹਿਬ ਦਾ ਵੀ ਵੱਡਾ ਧੰਨਵਾਦ। ਸਾਡੇ ਬਹੁਤ ਸਤਿਕਾਰਯੋਗ ਸਰਦਾਰ ਨਰਿੰਦਰ ਸਿੰਘ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਸਿੱਧ ਵਜ਼ੀਰ ਔਰ ਸਾਡੇ ਵਿਚਕਾਰ ਪੁੱਜੇ ਆ। ਵਾਹ ਜੀ ਵਾਹ, ਤਾੜੀਆਂ ਲਾ ਦਿਓ ਮੇਰੇ ਵੀਰੋ। ਇਰਫਾਨ ਕਾਲਾ ਸੰਘਿਆਂ ਵਾਲਾ ਜੇਤੂ ਹੋ ਗਿਆ ਹੈ, ਟੌਪ ਦੀ ਕੁਸ਼ਤੀ ਆ। ਔਰ ਮੈਂ ਇੱਕ ਵਾਰ ਅੱਜ
ਹੈਲੋ, ਇੱਕ ਮਿੰਟ ਜੀ। ਬਾਈ ਇੰਦਰ ਪਹਿਲਵਾਨ ਨੱਥੂ ਜੱਟ ਵਿੱਚ ਆਵੇ, ਇੰਦਰ ਪਹਿਲਵਾਨ ਨੱਥੂ ਜੱਟ। ਹੱਥ ਖੜਾ ਕਰਦੇ ਆ, ਇੰਦਰ ਕਿਹੜਾ? ਵਧੀਆ ਜੀ ਫੋਟੋ। ਮਨੀਸ਼ ਬਾਈ। ਹੱਥ ਖੜਾ ਕਰ ਜੀ, ਇੰਦਰ ਪਹਿਲਵਾਨ ਨੱਥੂ ਜੱਟ।
ਪਹਿਲਵਾਨ ਆ। ਸਿੱਖੀ ਸਰੂਪ ਦੇ ਵਿੱਚ ਇੰਦਰ ਪਹਿਲਵਾਨ ਆ। ਬਹੁਤੀ ਤਲਵਾਰ ਨੇ ਸਾਨੂੰ ਜਨਮ ਦਿੱਤਾ, ਗੁੜ੍ਹਤੀ ਮਿਲੀ ਹੈ ਖੰਡੇ ਦੀ ਧਾਰ ਵਿੱਚੋਂ। ਸਾਦਕ ਸਿਦਕ ਸਿਰ ਦਸਤਾਰ ਸੋਹਣੀ, ਵੱਖਰਾ ਰੂਪ ਦਿਸੇ ਸੰਸਾਰ ਅੰਦਰ। ਬੰਦ ਬੰਦ ਸੁਰਗਵਾਸੀ ਸਰਦਾਰ ਦਰਬਾਰਾ ਸਿੰਘ ਪਹਿਲਵਾਨ ਦੀ ਯਾਦ ਦੇ ਵਿੱਚ ਹੋਏਗਾ ਤੇ ਤੁਸੀਂ ਉੱਥੇ ਮਾਈਕ ਤੇ ਹਾਜ਼ਰੀਆਂ ਲਵਾਉਣੀਆਂ। ਤਾਂ ਵੱਡਾ ਬੁਲਾਰਾ ਸਾਡਾ ਕੁਲਵੀਰ ਕਾਇਨੌਰ ਬਾਈ ਨੂੰ ਅਕਸਰ YouTube ਦੇ ਉੱਤੇ ਛਿੰਝਾਂ ਦੇ ਵਿੱਚ ਦੇਖਿਆ ਸੀ, ਪਰ ਅੱਜ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਬਾਈ ਦੇ ਨਾਲ ਕਮੈਂਟਰੀ ਕਰਨ ਦਾ ਮੌਕਾ ਮਿਲਿਆ। ਇੱਕ ਵਾਰੀ ਤਾੜੀ ਲਾ ਦਿਓ ਮੇਰੇ ਵੀਰੋ। ਕਹਿੰਦੇ
ਸਾਹਿਬ, ਸਾਹਮਣੇ ਵੇਖੋ।
ਸਾਡੇ ਬਹੁਤ ਸਤਿਕਾਰ ਹੋ ਰਿਹਾ ਇੱਥੇ ਆਉਣ ਤੇ ਸਾਡੀ ਸਮੁੱਚੀ ਕਮੇਟੀ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਨਗਰ ਪੰਚਾਇਤ ਵੱਲੋਂ ਤਹਿ ਦਿਲੋਂ ਧੰਨਵਾਦ। ਚੱਲਦੀਆਂ ਵੇਖਿਓ ਰੇਲ ਜਵਾਨਾਂ ਦੇ, ਅੱਜ ਕੁੰਡੀਆਂ ਦੇ ਸਿੰਗ ਫਸਣੇ, ਅੱਜ ਪ੍ਰਿਤਪਾਲ ਦੀਆਂ ਗੱਲਾਂ ਹੋਣਗੀਆਂ। ਅੱਜ ਮਾਣ ਕਰਕੇ ਗਏ ਆ ਸਾਡੇ।
ਨੋਟ ਕਰਿਓ, ਸ਼ਮਸ਼ੇਰ ਤੇ ਰਸ਼ੀਦ ਬਿਸ਼ਨਪੁਰ, ਇਹ ਪਹਿਲਵਾਨ ਅਖਾੜੇ ਦੇ ਵਿੱਚ ਪੁੱਜੋ।
ਪਹਿਲਵਾਨ ਨੋਟ ਕਰੋ, ਸ਼ਮਸ਼ੇਰ ਤੇ ਰਸ਼ੀਦ ਬਿਸ਼ਨਪੁਰ। ਬਾਈ ਪਹਿਲਵਾਨ ਅਖਾੜੇ ਵਿੱਚ ਪੁੱਜੋ, ਸ਼ਮਸ਼ੇਰ ਤੇ ਰਸ਼ੀਦ।
ਉਧਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਡੇ ਬਹੁਤ ਸਤਿਕਾਰਯੋਗ ਅਮਿਤ ਗੁਰਕਿਰਪਾ ਵਾਲੇ, ਉਹਨਾਂ ਦਾ ਵੀਰ ਬਿਲਕੁਲ ਬੜੀ ਅੱਛੀ ਕਵਰਿੰਗ ਕਰ ਰਿਹਾ ਦੀਪਾ ਲਾਈਵ ਟੀਵੀ ਦੇ ਉੱਤੋਂ ਐ ਪੰਜਾਬੀ ਕਵਰਿੰਗ। ਲੀਪੇ ਬਾਈ ਦਾ ਵੀ ਤਹਿ ਦਿਲੋਂ ਧੰਨਵਾਦ ਆ, ਬਹੁਤ ਹੀ ਵਧੀਆ। ਕਹਿੰਦੇ ਧਰਤੀ ਹੈ ਛਿੰਝਾਂ ਖੱਚ ਹੁੰਦੇ, ਦਿਲ ਦਰਸ਼ਕਾਂ ਦਾ ਲੁੱਟ ਲੈਣ ਛਿੰਝਾਂ। ਦੀਪੂ ਆ ਗਿਆ ਕਹਿੰਦੇ ਬਿਸ਼ਨਪੁਰ ਦੀ ਧਰਤੀ ਦਾ, ਕਹਿੰਦੇ ਬਿਸ਼ਨਪੁਰ ਦਾ ਚੰਡਿਆ ਹੋਇਆ ਮੱਲ, ਨਾਲ ਕਰਨ ਆ ਗਿਆ ਐ ਟੌਪ ਦੇ ਮੱਲ ਤੇ ਨਾਲ ਜੀ ਦਾ ਸੁਪੁੱਤਰ ਹੈ, ਭਵਾਨੀਪੁਰ ਪਿੰਡ ਆ। ਇਹਦੇ ਲਈ ਤਾੜੀਆਂ ਲਾ ਦਿਓ, ਤੁਹਾਡੇ ਨਗਰ ਦਾ ਵੱਡਾ ਮੱਲ ਆ, ਵਿਸ਼ਾਲ ਭਵਾਨੀਪੁਰੀਆ ਪੁੱਜ ਗਿਆ। ਵੀਡੀਓ ਤੇ ਵੀ ਬਿਲਕੁਲ ਲਾਈਵ ਚੱਲਦਾ। ਉਧਰ ਸਾਡਾ ਬਾਈ ਸੋਨੂ ਸਾਊਂਡ ਪਰਵੇਜ਼ ਨਗਰ ਤੋਂ ਸਾਡਾ ਹਰਪਾਲ ਭਾਜੀ, ਹਰਪਾਲ ਜੱਜ ਜੀ, ਐ ਕਹਿੰਦੇ ਸਾਡੇ ਬਾਈ ਜੀ ਦੈਨਿਕ ਸਵੇਰਾ ਤੋਂ ਨਿਊਜ਼ ਪਿਓਰ ਪੰਜਾਬੀ, ਸਾਡੇ ਹਰਪਾਲ ਬਾਈ ਜੀ ਜੱਜ ਸਾਹਿਬ ਪਿਓਰ ਪੰਜਾਬੀ ਦੈਨਿਕ ਸਵੇਰਾ ਤੋਂ ਸਾਡੇ ਲਾਈਵ ਕਵਰਿੰਗ ਕਰ ਰਹੇ ਆ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਇਸ ਟਾਈਮ ਮਨੀਸ਼ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਆ ਜੀ। ਮਨੀਸ਼ ਪਹਿਲਵਾਨ ਆ, ਇਹਦਾ ਡੈਡੀ ਵੀ ਥਾਣੇਦਾਰ ਆ। ਇੱਕ ਪਾਸੇ ਪੀਰੂ, ਦੂਜੇ ਪਾਸੇ ਨੌਜਵਾਨ ਗੱਭਰੂ। ਕਹਿੰਦੇ ਗਾਂ ਜੀ ਬਿਲਕੁਲ ਸਾਹਮਣੇ ਬੈਠੇ, ਕਹਿੰਦੇ ਅੱਜ ਨਿਚੋੜ ਕੱਢਣਾ ਅੱਜ ਕੋਲ ਸਾਡੇ ਵਿਚਕਾਰ ਪੁੱਜੇ ਆ, ਇੱਥੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਨਿੱਘਾ ਸਵਾਗਤ, ਉਹਨਾਂ ਦਾ ਵੀ ਵਿਸ਼ੇਸ਼ ਸਨਮਾਨ ਅਮਿਤ ਭਾਜੀ। ਉਧਰ ਸਾਡੇ ਬਹੁਤ ਸਤਿਕਾਰਯੋਗ ਔਜਲਾ ਛਿੰਝ ਕਮੇਟੀ ਹਰਿਆਣਾ, ਸਾਡੇ ਬਹੁਤ ਸਤਿਕਾਰਯੋਗ ਇਕਬਾਲ ਭਾਜੀ, ਆ ਮੁੰਡੇ ਨੂੰ ਗੁੜ੍ਹਤੀ ਦੇਣੀ ਆ, ਇੱਧਰ ਆਇਓ ਮਾੜਾ ਜਿਹਾ। ਇਹ ਮੁੰਡੇ ਦੇ ਸਿਰ ਤੇ ਹੱਥ ਰੱਖਿਓ, ਕਿਉਂਕਿ ਕਹਿੰਦੇ ਸੀ ਅਕਸਰ, ਕਹਿੰਦੇ ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋਇਆ ਡਾਕੇ ਮਾਰਦਾ। ਜੱਗੇ ਦਾ ਜਿਹੜਾ ਬਾਪ ਸੀਗਾ, ਉਹਨੂੰ ਗੁਰਦੁਆਰੇ ਦੇ ਵਿੱਚ ਕਹਿੰਦੇ ਅੰਗਰੇਜ਼ਾਂ ਨੇ ਮਾਰ ਦਿੱਤਾ ਸੀ। ਜਦੋਂ ਜੱਗੇ ਦਾ ਜਨਮ ਹੋਇਆ, ਉਹਨੇ ਆਜ਼ਾਦ ਸਿੰਘ ਪਹਿਲਵਾਨ ਤੋਂ ਗੁੜ੍ਹਤੀ ਦਵਾਈ ਸੀ। ਇਸ ਕਰਕੇ ਉਧਰ ਪ੍ਰਿਤਪਾਲ ਵੱਲੋਂ ਛੋਟੇ ਜਿਹੇ ਬੱਚੇ ਨੂੰ ਗੁੜ੍ਹਤੀ ਦਿੱਤੀ ਜਾ ਰਹੀ ਹੈ, ਆਸ਼ੀਰਵਾਦ ਦਿੱਤਾ ਜਾ ਰਿਹਾ। ਤਾੜੀ ਲਾ ਦਿਓ ਮੇਰੇ ਵੀਰੋ, ਜੱਗੇ ਨੂੰ ਗੁੜ੍ਹਤੀ ਆਜ਼ਾਦ ਸਿੰਘ ਨਾਂ ਦੇ ਪਹਿਲਵਾਨ। ਤੁਸੀਂ ਜਾਣਦੇ ਜੱਗਾ ਕਿੱਡਾ ਵੱਡਾ ਮੱਲ ਹੋਇਆ, ਕਿੱਡਾ ਵੱਡਾ ਯੋਧਾ ਹੋਇਆ। ਕਹਿੰਦੇ ਜੱਗਾ ਜੱਟ ਨਹੀਂ ਕਿਸੇ ਨੇ ਬਣ ਜਾਣਾ, ਘਰ ਘਰ ਪੁੱਤ ਜੰਮਦੇ। ਉਧਰੋਂ ਛੋਟੇ ਜਿਹੇ ਨੰਨ੍ਹੇ ਮੁੰਨੇ ਬੱਚੇ ਨੂੰ ਗੁੜ੍ਹਤੀ ਦਿੱਤੀ ਜਾ ਰਹੀ। ਸਾਡੇ ਅੱਜ ਦੇ ਝੰਡੀ ਦਾ ਵੱਡਾ ਮੱਲ ਪ੍ਰਿਤਪਾਲ ਵੱਲੋਂ, ਫਗਵਾੜੇ ਵਾਲੇ ਵੱਲੋਂ।
ਭਾਈ ਨੋਟ ਕਰੋ, ਹੱਥ ਜੋੜੀ ਕਰੋ ਪਹਿਲਵਾਨ, ਜਗਨ ਪਹਿਲਵਾਨ ਪੱਟੀ ਤੇ ਸੰਜੀਵ ਰੋਟੀ।
ਵਾਹ ਵੀ ਵਾਹ ਦੀਪੂ, ਦੀਪੂ ਜੇਤੂ ਹੋ ਗਿਆ। ਦੀਪੂ ਪਹਿਲਵਾਨ ਜੇਤੂ ਹੋ ਗਿਆ।
ਭਾਈ ਦੀਪੂ, ਧਿਆਨ ਦਿਓ ਪਲੀਜ਼। ਮੰਨਾ ਪਹਿਲਵਾਨ ਨਵਾਂ ਪਿੰਡ ਕਰ ਲਿਆ, ਜਸਪਾਲ ਬਰਿਆਣਾ।
ਕੁਲਵਿੰਦਰ ਸਿੰਘ ਜੀ। ਉਧਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਸਾਡਾ ਵੀਰ ਮਨਰੂਪ ਲਾਲੀ, USA ਦੀ ਧਰਤੀ ਤੋਂ ਬਿਲਕੁਲ ਲਾਈਵ ਜੁੜਿਆ ਹੋਇਆ, ਔਰ ਸਾਡਾ ਵੀਰ ਯੁਵਰਾਜ ਸਿੰਘ ਕੈਨੇਡਾ ਦੀ ਧਰਤੀ ਦੇ ਉੱਤੋਂ ਬਿਲਕੁਲ ਲਾਈਵ ਜੁੜਿਆ ਹੋਇਆ। ਸਾਡੇ ਸਤਿਕਾਰਯੋਗ ਸਰਦਾਰ ਗੁਲਜ਼ਾਰ ਸਿੰਘ ਜੀ ਦਾ ਸੁਪੁੱਤਰ ਯੁਵਰਾਜ ਵੀ।